ਸਤਨਾਮ ਵਾਹਿਗੁਰੂ ਸਾਹਿਬ ਜੀ। ਮਾਝ ਮਹਲਾ ਤੀਜਾ। ਆਪੇ ਰੰਗੇ ਸਹਜ ਸੁਭਾਇ, ਗੁਰ ਕਾ ਸ਼ਬਦ ਹਰ ਰੰਗ ਚੜਾਏ। ਮਨ ਤਨ ਰਤਾ ਰਸਨਾ ਰੰਗ ਚਲੂਲੀ, ਪੈ ਭਾਏ ਰੰਗ ਚੜਾਵਣਿਆ। ਹਉ ਵਾਰੀ ਜਿਉ ਵਾਰੀ ਨਿਰਭਉ ਮਨ ਵਸਾਵਣਿਆ। ਗੁਰ ਕਿਰਪਾ ਤੇ ਹਰ ਨਿਰਭਉ ਧਿਆਇਆ, ਬਿਖ ਭਉ ਜਲ ਸ਼ਬਦ ਤਰਾਵਣਿਆ। ਰਹਾਉ। ਮਨ ਮੁਖ ਮੁਗਧ ਕਰਹਿ ਚਤਰਾਈ, ਨਾਤਾ ਧੋਤਾ ਥਾਏ ਨ ਪਾਈ। ਜਿਹਾ ਆਇਆ ਤੇਹਾ ਜਾਸੀ, ਕਰ ਅਵਗਣ ਪਛੋਤਾਵਣਿਆ। ਮਨ ਮੁਖ ਅੰਧੇ ਕਿਛੂ ਨਾ ਸੂਝੈ, ਮਰਨ ਲਖਾਏ ਆਏ ਨਹੀਂ ਬੂਝੈ। ਮਨ ਮੁਖ ਕਰਮ ਕਰੇ ਨਹੀਂ ਪਾਏ, ਬਿਨ ਨਾਵੈ ਜਨਮ ਗਵਾਵਣਿਆ। ਸੱਚ ਕਰਨੀ ਸ਼ਬਦ ਹੈ ਸਾਰ, ਪੂਰੈ ਗੁਰ ਪਾਈਐ ਮੋਖ ਦਵਾਰ। ਅਨਦਿਨ ਬਾਣੀ ਸ਼ਬਦ ਸੁਣਾਏ, ਸਚ ਰਾਤੇ ਰੰਗ ਰੰਗਾਵਣਿਆ। ਰਸਨਾ ਹਰ ਰਸ ਰਾਤੀ ਰੰਗ ਲਾਏ, ਮਨ ਤਨ ਮੋਹਿਆ ਸਹਿਜ ਸੁਭਾਏ। ਸਹਜੇ ਪ੍ਰੀਤਮ ਪਿਆਰਾ ਪਾਇਆ, ਸਹਜੇ ਸਹਿਜ ਮਿਲਾਵਣਿਆ। ਜਿਸ ਅੰਦਰ ਰੰਗ ਸੋਈ ਗੁਣ ਗਾਵੈ, ਗੁਰ ਕੈ ਸ਼ਬਦ ਸਹਜੇ ਸੁਖ ਸਮਾਵੈ। ਹਉ ਬਲਿਹਾਰੀ ਸਦਾ ਤਿਨ ਵਿਟੋਂ, ਗੁਰ ਸੇਵਾ ਚਿਤ ਲਾਵਣਿਆ। ਸੱਚਾ ਸੱਚੋ ਸੱਚ ਪਤੀਜੈ, ਗੁਰ ਪ੍ਰਸਾਦੀ ਅੰਦਰ ਭੀਜੈ। ਬੈਸ ਸਥਾਨ ਹਰ ਗੁਣ ਗਾਵੈ, ਆਪੇ ਕਰ ਸਤ ਮਨਾਵਣਿਆ। ਜਿਸਨੂੰ ਨਦਰ ਕਰੇ ਸੋ ਪਾਏ, ਗੁਰ ਪ੍ਰਸਾਦੀ ਹਉਮੈ ਜਾਏ। ਨਾਨਕ ਨਾਮ ਵਸੈ ਮਨ ਅੰਤਰ, ਦਰ ਸੱਚੇ ਸੋਭਾ ਪਾਵਣਿਆ। ਜਿਸਨੂੰ ਨਦਰ ਕਰੇ ਸੋ ਪਾਏ, ਗੁਰ ਪ੍ਰਸਾਦੀ ਹਉਮੈ ਜਾਏ। ਨਾਨਕ ਨਾਮ ਵਸੇ ਮਨ ਅੰਤਰ, ਦਰ ਸੱਚਾ ਸੋਭਾ ਪਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ Guru Granth Sahib ji ਦੇ ਅੰਕ ਇੱਕ ਸੌ ਚੌਦਾਂ ਦੇ ਉੱਪਰ ਅੰਕਿਤ ਹੈ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਇਸ ਸ਼ਬਦ ਦੀਆਂ ਜੋ ਰਹਾਉ ਦੀਆਂ ਪੰਕਤੀਆਂ ਹਨ, ਸਭ ਕਿਰਪਾ ਕਰ ਰਹੇ, ਹਉ ਵਾਰੀ ਜਿਉ ਵਾਰੀ ਨਿਰਭਉ ਮਨ ਵਸਾਵਣਿਆ। ਸਭ ਕਹਿੰਦੇ ਮੈਂ ਉਹਨਾਂ ਤੋਂ ਸਦਕੇ ਜਾਂਦਾ, ਮੇਰੀ ਜਿੰਦ ਬਲਿਹਾਰ ਜਾਂਦੀ ਹੈ। ਨਿਰਭਉ ਮਨ ਵਸਾਵਣਿਆ। ਮਨ ਦੇ ਇੱਥੇ ਮੰਮੇ ਨੂੰ ਟਿੱਪੀ ਹੈ, ਨੰਨੇ ਨੂੰ ਸਿਹਾਰੀ, ਮਨ ਦੇ ਵਿੱਚ ਜਿਹੜਾ ਨਿਰਭਉ ਪਰਮੇਸ਼ਰ ਨੂੰ ਵਸਾਉਂਦਾ ਹੈ, ਕਿਉਂਕਿ ਸਿੱਖੀ ਦਾ ਸਿਧਾਂਤ ਹੈ ਨਿਰਭਉ ਜਪੈ ਸਗਲ ਭਉ ਮਿਟੇ। ਇਹ ਸ਼ਬਦ ਗੁਰੂ ਨਾਨਕ ਸਾਹਿਬ ਜੀ ਨੇ ਮੂਲ ਮੰਤਰ ਵਿੱਚ ਉਚਾਰਨ ਕੀਤਾ, ਪ੍ਰਮਾਤਮਾ ਦੇ ਗੁਣ ਨੂੰ ਬਿਆਨ ਕੀਤਾ। ਪ੍ਰਮਾਤਮਾ ਨਿਰਭਉ, ਉਹਨੂੰ ਕਿਸੇ ਦਾ ਡਰ ਨਹੀਂ, ਕਿਉਂਕਿ ਉਹ ਤੋਂ ਉੱਪਰ ਹੈ ਹੀ ਕੋਈ ਨਹੀਂ ਔਰ ਉਹਦੇ ਵਰਗਾ ਦੂਸਰਾ ਕੋਈ ਨਹੀਂ ਹੈ। ਇਸ ਕਰਕੇ ਉਹਨੂੰ ਕੋਈ ਕਿਸੇ ਦਾ ਡਰ ਵੀ ਨਹੀਂ ਹੈ, ਉਹ ਇੱਕੋ ਹੀ ਹੈ। ਸਤਿਗੁਰ ਕਹਿੰਦੇ ਹਉ ਵਾਰੀ ਜਿਉ ਵਾਰੀ ਨਿਰਭਉ ਮਨ ਵਸਾਵ। ਜਦੋਂ ਅਸੀਂ ਨਿਰਭਉ ਪਰਮੇਸ਼ਰ ਨੂੰ ਆਪਣੇ ਅੰਗ ਸੰਗ ਸਮਝਦੇ ਹਾਂ ਤੇ ਸਾਨੂੰ ਕੋਈ ਡਰ ਨਹੀਂ ਲੱਗਦਾ, ਤੇ ਜਦੋਂ ਅਸੀਂ ਨਿਰਭਉ ਪਰਮੇਸ਼ਰ ਨੂੰ ਵਿਸਾਰ ਦਿੰਦੇ ਹਾਂ, ਛੋਟੀਆਂ-ਛੋਟੀਆਂ ਵਸਤੂਆਂ ਤੋਂ ਵੀ ਆਪਾਂ ਡਰਦੇ ਹਾਂ।
ਗੁਰੂ ਸਾਹਿਬ ਜੀ ਦਾ ਪਾਵਨ ਬਚਨ ਹੈ ਬਾਣੀ ਦੇ ਵਿੱਚ। ਸਭ ਕਹਿੰਦੇ ਨਿਰਭਉ ਸੰਗ ਤੁਮਾਰੇ ਵਸਤਾ, ਇਹ ਡਰਨ ਕਹਾਂ ਤੇ ਆਇਆ। ਜਦੋਂ ਸਾਨੂੰ ਪਤਾ ਲੱਗੇ, ਅਸੀਂ ਜੀਵਨ ਵਿੱਚ ਉਹਨੂੰ ਧਾਰਨ ਕਰ ਲਈਏ, ਮਨ ਵਿੱਚ ਵਸਾ ਲਈਏ ਕਿ ਨਿਰਭਉ ਪਰਮੇਸ਼ਰ ਮੇਰੇ ਨਾਲ ਹੈ, ਨਿਰਭਉ ਪਰਮੇਸ਼ਰ ਤੇਰੇ ਨਾਲ ਹੈ, ਉਹਨੂੰ ਜਪੇਗਾ, ਨਿਰਭਉ ਜਪੈ ਸਗਲ ਭਉ ਮਿਟੈ। ਇੱਕੋ ਪਰਮੇਸ਼ਰ ਹੈ ਜੋ ਪੂਰਾ ਸੰਸਾਰ ਡਰ ਦੇ ਵਿੱਚ ਹੈ। ਸਭ ਕਹਿੰਦੇ ਨਾਨਕ ਨਿਰਭਉ ਨਿਰੰਕਾਰ ਹੋਰ ਕੇਤੇ ਰਾਮ ਰਵਾ। ਇੱਕੋ ਨਿਰਭਉ ਪਰਮੇਸ਼ਰ ਹੈ। ਸਭ ਕਹਿੰਦੇ ਉਹ ਤੇਰੇ ਨਾਲ ਹੈ, ਤੇ ਜਦੋਂ ਉਹ ਨਾਲ ਹੈ ਵੀ ਮੈਨੂੰ ਕਿਸੇ ਚੀਜ਼ ਤੋਂ ਡਰ ਨਹੀਂ ਹੈ। ਆ ਡਰ ਦਾ ਹੀ ਕਾਰਨ ਆ ਲੋਕ ਭਟਕਦੇ ਆ, ਡਰ ਦਾ ਹੀ ਕਾਰਨ ਹੈ, ਪਤਾ ਨਹੀਂ ਕੀ ਹੋ ਜਾਏਗਾ। ਜਿੱਦਾਂ ਲੋਕਾਂ ਨੇ ਵਹਿਮ ਪਾ ਦਿੱਤਾ ਨਾ ਵੀ ਜੇ ਤੁਸੀਂ ਆਪਣੇ ਮਰੇ ਹੋਏ ਪਰਿਵਾਰ ਦੇ ਮੈਂਬਰਾਂ ਦਾ ਸ਼ਰਾਧ ਨਹੀਂ ਕਰੋਗੇ ਨਾ, ਪਤਾ ਨਹੀਂ ਕੀ ਹੋ ਜਾਏਗਾ। ਡਰ ਇੱਕ ਪੈਦਾ ਹੋ ਗਿਆ ਅੰਦਰ। ਹੁਣ ਇੱਕ ਪਾਸੇ ਸਟੇਜਾਂ ਤੇ ਕਿਹਾ ਜਾ ਰਿਹਾ, ਧਾਰਮਿਕ ਲੋਕ ਇਹ ਕਹਿ ਰਹੇ ਆ ਵੀ ਲੋਕ ਜਦੋਂ ਮਰਦਾ ਮਨੁੱਖ ਜੂਨੀਆਂ ਦੇ ਵਿੱਚ ਪੈ ਜਾਂਦਾ ਹੈ, ਫਿਰ ਤਾਂ ਉਹਨੂੰ ਉਹ ਕੁਲਾਣਾ ਚਾਹੀਦਾ ਨਾ ਕਿਹੜੀ ਜੂਨ ਵਿੱਚ ਹੈ। ਉਹ ਸੱਪ ਦੀ ਜੂਨ ਵਿੱਚ ਹੈ, ਘੋੜੇ ਦੀ ਜੂਨ ਵਿੱਚ ਹੈ, ਹਾਥੀ ਦੀ ਜੂਨ ਵਿੱਚ ਹੈ, ਕੀੜਾ ਮਕੌੜਾ ਕਿਹੜੀ ਜੂਨ ਵਿੱਚ ਹੈ। ਤੇ ਇੱਕ ਪਾਸੇ ਤਾਂ ਇਹ ਪ੍ਰਚਾਰ ਹੋ ਰਿਹਾ ਤੇ ਇੱਕ ਪਾਸੇ ਕਹਿ ਰਹੇ ਵੀ ਉਹਨੂੰ ਸ਼ਰਾਧ ਕਰੋ, ਉਹ ਤੁਹਾਡੇ ਪਾਪਾ ਜੀ ਮਾਤਾ ਜੀ ਉਡੀਕ ਰਹੇ। ਸਤਿਗੁਰੂ ਕਹਿੰਦੇ ਇੱਕ ਡਰ ਹੈ, ਉਹ ਡਰ ਦੇ ਕਾਰਨ ਅਸੀਂ ਇਹ ਕਰਮ ਕਰਦੇ ਹਾਂ, ਕੋਈ ਦਿਨ ਖਾਲੀ ਨਹੀਂ ਨਿਕਲਦਾ। ਸਭ ਕਹਿੰਦੇ ਉਹ ਤੇਰੇ ਅੰਦਰ ਹੈ। ਜਦੋਂ ਇਹ ਮਹਿਸੂਸ ਕਰ ਲਿਆ, ਮੇਰੇ ਸਤਿਗੁਰੂ ਕਹਿੰਦੇ ਮੈਂ ਤਾਂ ਸਦਕੇ ਜਾਨਾ ਜਿਹਨਾਂ ਨੇ ਮਨ ਦੇ ਵਿੱਚ ਵਸਾ ਲਿਆ। ਕਹਿੰਦੇ ਨਿਰਭਉ ਸੰਗ ਤੁਮਾਰੇ ਵਸਤਾ, ਇਹ ਡਰਨ ਕਹਾਂ ਤੇ ਆਇਆ, ਤੇ ਕਾਹਦਾ ਡਰ ਹੈ? ਹਉ ਵਾਰੀ ਜਿਉ ਵਾਰੀ ਨਿਰਭਉ ਮਨ ਵਸਾਵਣਿਆ, ਗੁਰ ਕਿਰਪਾ ਤੇ ਹਰ ਨਿਰਭਉ ਧਿਆਇਆ। ਇਹ ਗੁਰੂ ਦੀ ਕਿਰਪਾ ਨਾਲ ਅਸੀਂ ਧਿਆਉਣਾ ਉਸ ਨਿਰਭਉ ਨੂੰ। ਜਿਹਦਾ ਮੂਲ ਮੰਤਰ ਪੜ੍ਹਦੇ ਆ ਨਾ, ਇਹ ਤਾਂ ਰੱਬ ਦੇ ਗੁਣ ਆ, ਇਹਨੂੰ ਬਾਰ-ਬਾਰ ਗਾਉਣਾ ਹੈ। ਹੋ ਜਾਏ ਗੁਣ ਕਹੈ ਗੁਣੀ ਸਮਾਵਣਿਆ, ਕਿ ਉਹ ਗੁਣ ਮੇਰੇ ਅੰਦਰ ਵੀ ਆ ਜਾਣ, ਇਸ ਕਰਕੇ ਉਹਨੂੰ ਬਾਰ-ਬਾਰ ਗਾਉਣਾ ਹੈ। ਨਿਰਭਉ ਮੈਂ ਵੀ ਬਣ ਜਾਵਾਂ, ਮੈਂ ਕਿਤੇ ਬਿੱਲੀਆਂ ਤੋਂ ਨਾ ਡਰਦਾ ਰਵਾਂ, ਮੈਂ ਕਿਤੇ ਦਿਨਾਂ ਤੋਂ ਨਾ ਡਰਦਾ ਰਵਾਂ, ਤੇ ਮੇਰੇ ਅੰਦਰ ਵੀ ਪ੍ਰਮਾਤਮਾ ਦਾ ਉਹ ਨਿਰਭਉ ਗੁਣ ਆ ਜਾਏ। ਸਤਿਗੁਰੂ ਕਹਿੰਦੇ ਗੁਰ ਕਿਰਪਾ ਤੇ ਹਰ ਨਿਰਭਉ ਧਿਆਇਆ, ਬਿਖ ਭੌਜਲ ਸ਼ਬਦ ਤਰਾਵਣਿਆ। ਬਿਖ ਕਹਿੰਦੇ ਜ਼ਹਿਰ ਨੂੰ, ਭਉ ਜਲ, ਜਲ ਮਤਲਬ ਪਾਣੀ। ਹੁਣ ਇਹ ਸੰਸਾਰ ਉਹ ਹੈ ਨਾ ਸਾਧ ਸੰਗਤ ਜੀ, ਇਹਦੇ ਵਿੱਚ ਡਰ ਦਾ ਪਾਣੀ ਹੈ।
ਜ਼ਹਿਰ ਰੂਪੀ ਸੰਸਾਰ ਹੈ, ਬਿਖ ਭੌਜਲ ਸ਼ਬਦ ਤਰਾਵਣਿਆ। ਜਦੋਂ ਸ਼ਬਦ ਨਾਲ ਜੁੜਾਂਗੇ, ਇਹ ਸਾਨੂੰ ਇੱਥੋਂ ਤਰਨ ਦੀ ਜਾਚ ਆ ਜਾਏਗੀ। ਰਹਾਉ। ਸਤਿਗੁਰੂ ਪਹਿਲੀ ਪੰਕਤੀ ਵਿੱਚ ਕਹਿੰਦੇ, ਆਪੇ ਰੰਗੇ ਸਹਿਜ ਸੁਭਾਏ। ਉਹ ਪ੍ਰਮਾਤਮਾ ਜੀਵਨ ਵਿੱਚ ਰੰਗ ਕਰਨ ਵਾਲਾ ਵੀ ਉਹੀ ਹੈ, ਸਾਡੇ ਅੰਦਰ ਪ੍ਰੇਮ ਚੜਾਉਣ ਵਾਲਾ ਵੀ ਉਹੀ ਹੈ। ਸਹਿਜ ਆਤਮਿਕ ਡੋਲਤਾ, ਪ੍ਰੇਮ ਪੈਦਾ ਕਰਨ ਵਾਲਾ ਪਰਮੇਸ਼ਰ ਹੈ। ਗੁਰ ਕਾ ਸ਼ਬਦ ਹਰ ਰੰਗ ਚੜਾਏ। ਇੱਥੇ ਸ਼ਬਦ ਦੇ ਦੱਦੇ ਨੂੰ ਸਿਹਾਰੀ ਹੈ। ਗੁਰੂ ਦੇ ਸ਼ਬਦ ਦੇ ਰਾਹੀਂ ਉਹ ਸਾਡੇ ਜੀਵਨ ਦੇ ਵਿੱਚ ਰੰਗ ਚਾੜ੍ਹ ਦਿੰਦਾ, ਪ੍ਰੇਮ ਚਾੜ੍ਹ ਦਿੰਦਾ ਹੈ। ਹੋਰ ਕੋਈ ਨਹੀਂ ਕਰ ਸਕਦਾ। ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ, ਨਾਨਕ ਕਾਮਣ ਕੰਤੇ ਭਾਵੇ ਆਪੇ ਹੀ ਰੱਬ। ਆਪੇ ਰੰਗੇ ਸਹਿਜ ਸੁਭਾਏ, ਗੁਰ ਕੈ ਸ਼ਬਦ ਹਰ ਰੰਗ ਚੜਾਏ। ਤੇ ਜਿਹੜਾ ਰੰਗ ਚਾੜਿਆ ਨਾ ਉਹਨੇ, ਮਨ ਤਨ ਰਤਾ, ਮਨ ਵੀ ਰੰਗਿਆ ਗਿਆ ਤੇ ਸਰੀਰ ਵੀ ਰੰਗਿਆ ਗਿਆ। ਰਸਨਾ ਰੰਗ ਚਲੂਲੀ, ਜਿਹੜੀ ਰਸਨਾ ਨਾ ਉਹਦੇ ਗੁਣ ਗਾ ਰਹੀ ਹੈ, ਗੂੜੀ ਲਾਲ ਹੋ ਗਈ ਹੈ। ਰਸਨਾ ਰੰਗ ਚਲੂਲੀ ਭੈ ਭਾਏ ਰੰਗ ਚੜਾਵਣਿਆ। ਉਹਦੀ ਭੈ ਭਾਵਨੀ ਦੇ ਵਿੱਚ ਆ ਕੇ, ਭੈ ਮਤਲਬ ਡਰ, ਭਾਏ ਮਤਲਬ ਪ੍ਰੇਮ, ਉਹਦੀ ਪ੍ਰੇਮਾ ਭਗਤੀ ਦੇ ਵਿੱਚ ਆ ਕੇ ਹੀ ਇਹ ਰੰਗ ਚੜ੍ਹਦਾ। ਤੇ ਜਿਹੜਾ ਨੇ ਚੜ੍ਹ ਲਿਆ, ਜਿਹੜਾ ਨੇ ਉਹਨੂੰ ਵਸਾ ਲਿਆ ਹਿਰਦੇ ਵਿੱਚ, ਸਭ ਕਹਿੰਦੇ ਹਉ ਵਾਰੀ ਜਿਉ ਵਾਰੀ ਨਿਰਭਉ ਮਨ ਵਸਾਵਣਿਆ, ਗੁਰ ਕਿਰਪਾ ਤੇ ਹਰ ਨਿਰਭਉ ਧਿਆਇਆ, ਬਿਖ ਭਉ ਜਲ ਸ਼ਬਦ ਤਰਾਵਣਿਆ। ਰਹਾਉ। ਮਨ ਮੁਖ ਮੁਗਧ ਕਰਹਿ ਚਤੁਰਾਈ। ਜਿਹੜੇ ਮਨ ਦੇ ਪਿੱਛੇ ਤੁਰਦੇ ਆ, ਮੁਗਧ ਕਹਿੰਦੇ ਮੂਰਖ, ਉਹ ਕਹਿੰਦੇ ਕੋਈ ਲੋੜ ਨਹੀਂ ਹੈ ਨਾਮ ਜਪਣ ਦੀ, ਕੋਈ ਲੋੜ ਨਹੀਂ ਬੰਦਗੀ ਕਰਨ ਦੀ। ਆਪਾਂ ਜਾਵਾਂਗੇ ਨਾ ਤੀਰਥਾਂ ਤੇ ਇਸ਼ਨਾਨ ਕਰਕੇ ਅਸੀਂ ਬੈਕੁੰਠ ਪਹੁੰਚ ਜਾਵਾਂਗੇ, ਸਾਨੂੰ ਸਵਰਗ ਮਿਲ ਜਾਏਗਾ। ਆ ਫਲਾਣੇ ਤੀਰਥ ਤੇ ਇਸ਼ਨਾਨ ਕਰ ਲਿਆ, ਫਨ ਫਲਾਣੇ ਤੀਰਥ ਤੇ ਇਸ਼ਨਾਨ ਕਰ ਲਿਆ। ਸਤਿਗੁਰੂ ਕਹਿੰਦੇ ਬਾਹਰੋਂ ਬੜੀ ਚਤੁਰਾਈ ਕਰਦੇ ਆ। ਮਨ ਮੁਖ ਮੁਗਧ ਕਰੈ ਚਤੁਰਾਈ। ਸਭ ਕਹਿੰਦੇ ਨਾਤਾ ਧੋਤਾ ਥਾਏ ਨਾ ਪਾਈ। ਉਹ ਜਿੰਨਾ ਮਰਜ਼ੀ ਨਹਾਈ ਜਾਵੇ ਧੋਈ ਜਾਏ। ਨਾਤਾ ਧੋਤਾ ਥਾਏ ਨਾ ਪਾਈ, ਜਿਹਾ ਆਇਆ ਤੇਹਾ ਜਾਸੀ। ਜਿੱਦਾਂ ਦਾ ਸੰਸਾਰ ਦੇ ਵਿੱਚ ਆਇਆ ਸੀ ਨਾ, ਉਹਦੇ ਖਾਲੀ ਹੱਥ ਚਲਾ ਗਿਆ। ਪਰ ਸਵਾਦ ਦੀ ਗੱਲ ਨਹੀਂ ਹੈ। ਬਾਣੀ ਵਿੱਚ ਇੱਕ ਬਚਨ ਹੈ ਸਤਿਗੁਰੂ ਜੀ ਦਾ। ਹੁਣ ਆਪਾਂ ਕਿਸੇ ਨੂੰ, ਆਪਣੇ ਬੱਚੇ ਨੂੰ ਕਿਤੇ ਨੌਕਰੀ ਕਰਨ ਭੇਜੀਏ ਜਾਂ ਕੋਈ ਵਪਾਰ ਵਾਸਤੇ ਭੇਜਦੇ ਹਾਂ, ਕਿਸੇ ਵੀ ਕੰਮ ਭੇਜਦੇ ਹਾਂ, ਜੇ ਉਹ ਖਾਲੀ ਹੱਥ ਆ ਜਾਏ ਤੇ ਆਪਾਂ ਨੂੰ ਬੜਾ ਗੁੱਸਾ ਹੁੰਦਾ, ਭਾਈ ਇੱਕ ਤਾਂ ਪੈਸੇ ਵੀ ਉਜਾੜ ਕੇ ਆ ਗਿਆ ਤੇ ਸਮਾਂ ਵੀ ਖਰਾਬ ਕੀਤਾ ਤੇ ਪੱਲੇ ਵੀ ਕੁਛ ਨਹੀਂ ਪਿਆ। ਸਤਿਗੁਰੂ ਨੇ ਸਾਨੂੰ ਸੰਸਾਰ ਦੇ ਵਿੱਚ ਭੇਜਿਆ, ਅਸੀਂ ਕੀ ਕੀਤਾ? ਕਹਿੰਦੇ ਮਾਣੂ ਘੱਲੇ ਉੱਠੀ ਚੱਲੇ, ਸਾਧ ਨਾਹੀ ਅਵਹੀ ਗੱਲੇ। ਉਹਨੇ ਭੇਜਿਆ, ਉਹਨੇ ਬੁਲਾਇਆ, ਚਲੇ ਗਏ, ਖਾਲੀ ਹੱਥ ਚਲੇ। ਮਾਣੂ ਘੱਲੇ ਉੱਠੀ ਚੱਲੇ, ਸਾਧ ਨਾਹੀ ਅਵਹੀ ਗੱਲੇ। ਇਸ ਗੱਲ ਦਾ ਕੋਈ ਸਵਾਦ ਥੋੜ੍ਹੇ ਹੈ। ਸਤਿਗੁਰੂ ਕਹਿੰਦੇ ਆਇਆ ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਪੱਕੜੇ ਸਭ ਮੁੱਕਦੀ ਚੱਲੀ ਰੈਣ। ਕਾਹਦੇ ਵਾਸਤੇ ਆਇਆ ਸੀ? ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਆਇਆ ਤਾਂ ਇਸ ਕਰਕੇ ਸੀ, ਪੜ੍ਹਦਾ ਸੀ। ਸਤਿਗੁਰੂ ਕਹਿੰਦੇ ਉਦਾਂ ਹੀ ਚਲਾ ਗਿਆ। ਚਤੁਰਾਈਆਂ ਕੀਤੀਆਂ ਵੀ ਉਹ ਤੀਰਥ ਤੇ ਇਸ਼ਨਾਨ ਕਰ ਆਹ ਮਿਲੇਗਾ, ਤੀਰਥ ਤੇ ਇਸ਼ਨਾਨ ਆਹ ਮਿਲੇਗਾ। ਮਨਮੁਖ ਮੁਗਧ ਕਰਹਿ ਚਤੁਰਾਈ, ਨਾਤਾ ਧੋਤਾ ਥਾਏ ਨਾ ਪਾਈ, ਜਿਹਾ ਆਇਆ ਤੇਹਾ ਜਾਸੀ, ਕਰ ਅਵਗਣ ਪਛੋਤਾਵਣਿਆ। ਜੋ ਕਰਦਾ ਸੀ ਨਾ ਮੈਂ, ਮੇਰੇ ਕੱਪੜੇ, ਮੈਂ, ਮੇਰਾ ਮੇਰਾ ਸਰੂਪ, ਮੇਰਾ ਰੂਪ। ਗੁਰੂ ਸਾਹਿਬ ਦਾ ਪੜ੍ਹਦੇ ਨਾ ਪੌੜੀ ਆਪਾਂ ਆਸਾ ਕੀ ਵਾਰ ਵਿੱਚ, ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ, ਹੁਕਮ ਕੀਏ ਮਨ ਭਾਵਦੇ ਰਾਹ ਭੀੜੇ ਅੱਗੇ ਜਾਵਣਾ, ਨੰਗਾ ਦੋਜਕ ਚਾਲਿਆ ਤਾਂ ਦਿਸੇ ਖਰਾ ਡਰਾਵਣਾ, ਕਰ ਔਗਣ ਪਛੋਤਾਵਣ। ਜਿੱਦਾਂ ਦਾ ਆਇਆ ਸੀ ਉਦਾਂ ਚਲਾ ਗਿਆ। ਜਿਹਾ ਆਇਆ ਤੇਹਾ ਜਾਸੀ, ਕਰ ਅਵਗਣ ਪਛੋਤਾਵਣਾ, ਮਨਮੁਖ ਅੰਧੇ ਕਿਛੂ ਨਾ ਸੂਝੇ। ਜਿਹੜੇ ਮਨ ਦੇ ਪਿੱਛੇ ਤੁਰਦੇ ਆ ਨਾ, ਅੰਧੇ ਆ, ਕਹਿੰਦੇ ਉਹਨਾਂ ਨੂੰ ਕੋਈ ਸਮਝ ਨਹੀਂ ਲੱਗਦੀ। ਮਰਨ ਰਖਾਏ ਆਈ ਨਹੀਂ ਬੂਝੇ। ਉਹਨਾਂ ਨੇ ਤਾਂ ਇੱਕ ਤਾਂ ਮੌਤ ਸਰੀਰ ਦੀ ਮੌਤ ਹੈ ਨਾ, ਇੱਕ ਮੌਤ ਆਤਮਿਕ ਮੌਤ। ਬੜੇ ਸੋਹਣੇ ਅਰਥ ਕੀਤੇ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ। ਕਹਿੰਦੇ ਮਰਨ ਲਿਖਾਏ, ਉਹ ਤਾਂ ਆਪਣੀ ਆਤਮਿਕ ਮੌਤ ਲਿਖਾ ਕੇ ਲਿਆਏ ਆ। ਕੁਛ ਨਹੀਂ ਕਰਨਾ ਉਹਨਾਂ ਨੇ ਸੰਸਾਰ ਦੇ ਵਿੱਚ ਆ ਕੇ। ਬਚਪਨ ਵੀ ਨਿਕਲ ਗਿਆ, ਜਵਾਨੀ ਵੀ ਨਿਕਲ ਗਈ, ਬੁਢੇਪਾ ਵੀ ਨਿਕਲ ਗਿਆ। ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਣ, ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਮਰਨ ਲਖਾਏ ਆਏ ਨਹੀਂ ਬੂਝੇ। ਇੱਥੇ ਆ ਕੇ ਵੀ ਸਮਝਿਆ ਕੋਈ ਨਹੀਂ। ਮਨਮੁਖ ਕਰਮ ਕਰੇ ਨਹੀਂ ਪਾਏ, ਬਿਨ ਨਾਵੈ ਜਨਮ ਗਵਾਵਣਿਆ। ਜਿਹੜਾ ਮਨ ਦੇ ਪਿੱਛੇ ਤੁਰਦਾ ਕਰਮ ਨਹੀਂ ਕਰ ਰਿਹਾ। ਤੇ ਹੁਣ ਜੇ ਗੁਰੂ ਦੀ ਸਮਝ ਲਈ ਹੋਵੇ ਨਾ, ਤੇ ਕੁਛ ਕਰਮ ਕਰ ਲਵੇ, ਕੁਛ ਪ੍ਰਾਪਤੀ ਜੀਵਨ ਦੇ ਵਿੱਚ ਕਰ ਲਵੇ। ਇੱਕ ਬੰਦੇ ਦੀ ਮੈਂ ਗੱਲ ਸੁਣ ਰਿਹਾ ਸੀ ਅੱਜ, ਕਾਨਪੁਰ ਦੇ ਵਿੱਚ ਕਿਸੇ ਨੇ ਇੱਕ ਬਿਰਧ ਆਸ਼ਰਮ ਬਣਾਇਆ ਤੇ ਉੱਥੇ ਗੁਰੂ ਪ੍ਰੇਮੀ ਹੋ ਗਿਆ ਤੇ ਉਹਨਾਂ ਨੇ ਆਖਿਆ ਵੀ ਸਾਡੇ ਨਾ ਪੰਦਰਾਂ ਸੋਲਾਂ ਇੱਥੇ ਬਜ਼ੁਰਗ ਸਾਡੇ ਕੋਲ ਰਹਿੰਦੇ ਆ, ਤੁਸੀਂ ਚੱਲੋਗੇ ਦੇਖਣ ਵਾਸਤੇ। ਉਸ ਜਿਹਨੇ ਬਣਾਇਆ ਉਹਦਾ ਨਾਮ ਜੋਗਿੰਦਰ ਸਿੰਘ ਹੈ, ਸਰਦਾਰ ਜੋਗਿੰਦਰ ਸਿੰਘ। ਤੇ ਉਹ ਜਿਹੜਾ ਪ੍ਰਚਾਰਕ ਸੀ ਉਹ ਪਹੁੰਚਿਆ ਉੱਥੇ ਤੇ ਕਹਿੰਦਾ ਮੈਂ ਦੇਖਿਆ ਤੇ ਉੱਥੇ ਬਜ਼ੁਰਗ ਸਨ, ਪਤੀ ਪਤਨੀ ਵੀ ਸਨ ਤੇ ਹੋਰ ਵੀ ਮਾਤਾਵਾਂ ਸਨ, ਪਰ ਇੱਕ ਹੈਰਾਨੀ ਹੋਈ ਕਿ ਇੱਕ ਮਾਤਾ ਦੇ ਕੋਲ ਇੱਕ ਜਵਾਨ ਬੱਚਾ ਬੈਠਾ। ਕਹਿੰਦੇ ਮੇਰਾ ਧਿਆਨ ਉੱਧਰ ਗਿਆ, ਕੇਂਦਰਿਤ ਹੋ ਗਿਆ ਧਿਆਨ। ਉਹਨੂੰ ਪੁੱਛਿਆ ਵੀ ਚਲੋ ਇਹ ਤਾਂ ਸਾਰੇ ਬਿਮਾਰ ਹੈ, ਤੈਨੂੰ ਕੀ ਤਕਲੀਫ ਹੈ? ਉਹ ਕਹਿਣ ਲੱਗਾ ਮੇਰੀ ਮਾਂ ਹੈ, ਇਹ ਮੇਰੀ ਮਾਂ ਹੈ, ਮੈਂ ਮਾਂ ਦੇ ਨਾਲ ਆਇਆ। ਕਿਉਂ? ਘਰ ਦੇ ਵਿੱਚ ਨਹੀਂ ਰੱਖ ਸਕਦਾ। ਕਹਿੰਦਾ ਮੇਰਾ ਵਿਆਹ ਹੋਇਆ ਤੇ ਘਰ ਵਾਲੀ ਕਹਿੰਦੀ ਜਾਂ ਮਾਂ ਨੂੰ ਰੱਖ ਲਾ ਤੇ ਜਾਂ ਮੈਨੂੰ ਰੱਖ। ਕਹਿੰਦਾ ਮੈਂ ਉਹਨੂੰ ਬੜੇ ਤਰਲੇ ਕੀਤੇ ਵੀ ਤੈਨੂੰ ਵੀ ਤਾਂ ਮੈਂ ਚਾਰ ਫੇਰੇ ਕਰ ਕੇ ਸਮਾਜ ਦੇ ਸਾਹਮਣੇ, ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਲੈ ਕੇ ਆਇਆ ਨਾ, ਤੇ ਤੈਨੂੰ ਵੀ ਨਹੀਂ ਛੱਡ ਸਕਦਾ ਤੇ ਮਾਂ ਨੂੰ ਵੀ ਨਹੀਂ ਛੱਡ ਸਕਦਾ। ਉਹ ਤਾਂ ਕਹਿੰਦੀ ਇੱਕ ਜਿੱਦ ਫੜੀ ਸੀ, ਮਾਂ ਨੂੰ ਛੱਡ ਦੇ ਜਾਂ ਮੈਨੂੰ ਛੱਡ ਦੇ। ਦੋ ਮਹੀਨੇ ਲਾ ਦਿੱਤੇ, ਰਿਸ਼ਤੇਦਾਰ ਬੁਲਾਏ, ਪੰਚਾਇਤ ਬੁਲਾਈ, ਸਿਆਣੇ ਬੰਦਿਆਂ ਨੇ ਸਮਝਾ, ਨਹੀਂ ਸਮਝੀ। ਉਹ ਕਹਿੰਦੇ ਫਿਰ ਉਹ ਕਹਿੰਦਾ ਵੀ ਠੀਕ ਆ ਵੀ ਜਿਹਨੇ ਮੈਨੂੰ ਜਨਮ ਦਿੱਤਾ ਤੇ ਮਾਂ ਦਾ ਥੋੜ੍ਹਾ ਦਿਮਾਗੀ ਤੌਰ ਤੇ ਵੀ ਹਾਲਤ ਠੀਕ ਨਹੀਂ ਹੈ ਤੇ ਮੈਂ ਇਹਦੇ ਨਾਲ ਹੀ ਜਾਵਾਂ। ਤੇ ਕਹਿੰਦਾ ਮੈਂ ਉਹਨੂੰ ਪੁੱਛਿਆ, ਉਹ ਪ੍ਰਚਾਰਕ ਨੇ ਪੁੱਛਿਆ, ਕਹਿਣ ਲੱਗਾ ਤੇਰੇ ਕੋਲ ਬੱਚਾ ਨਹੀਂ ਹੈ? ਕਹਿਣ ਲੱਗਾ ਇੱਕ ਲੜਕਾ ਹੈ ਪੰਜ ਕੁ ਸਾਲ ਦਾ। ਕਹਿੰਦਾ ਫਿਰ ਠੀਕ ਆ, ਹੁਣ ਤੂੰ ਆਪਣੀ ਘਰਵਾਲੀ ਨੂੰ ਫੋਨ ਕਰ, ਉਹਨੂੰ ਸੁਨੇਹਾ ਭੇਜ ਵੀ ਕੱਲ੍ਹ ਤੇਰਾ ਬੱਚਾ ਵੱਡਾ ਹੋਏਗਾ, ਜੇ ਉਹਦੀ ਘਰਵਾਲੀ ਨੇ ਇੱਦਾਂ ਕੀਤਾ ਤੇ ਤੂੰ ਕੀ ਕਰੇਂਗਾ? ਤੇ ਗੱਲ ਤਾਂ ਜਿੱਥੋਂ ਸਮਝ ਆ ਜੇ, ਪਰ ਜਦੋਂ ਸੰਸਾਰ ਦੇ ਵਿੱਚ ਆਏ ਕਾਹਦੇ ਵਾਸਤੇ ਆ ਤੇ ਇਹ ਮਨੁੱਖ ਨੂੰ ਸਮਝ ਨਹੀਂ ਆਈ। ਅੱਜ ਅਫਸੋਸ ਹੁੰਦਾ ਜਦੋਂ ਆਪਾਂ ਸਿੱਖਾਂ ਦੇ ਬਿਰਧ ਆਸ਼ਰਮ ਦੇਖਦੇ, ਉਹ ਸਿੱਖ ਜਿਹੜੇ ਲੋਕਾਂ ਨੂੰ ਖਿੱਚ ਖਿੱਚ ਕੇ ਲੰਗਰ ਛਕਾਉਂਦੇ ਆ, ਰੋਕ ਰੋਕ ਕੇ ਲੰਗਰ ਛਕਾਉਂਦੇ, ਕਿਤੇ ਪਹੁੰਚ ਜਾਂਦੇ ਦੁਨੀਆ ਵਿੱਚ ਉਹ ਸਿੱਖ। ਤੇ ਜਿਨ੍ਹਾਂ ਨੇ ਅੱਜ ਬਿਰਧ ਬਿਰਧ ਆਸ਼ਰਮ ਬਣਾਉਣੇ ਇੱਕ ਮਜਬੂਰੀ ਬਣ ਗਈ, ਇੱਕ ਕਾਰਨ ਬਣ ਗਈ। ਤੇ ਸਤਿਗੁਰੂ ਕਹਿੰਦੇ ਪਰ ਸਮਝਦੇ ਨਹੀਂ ਨਾ, ਪਰਮੇਸ਼ਰ ਤੋਂ, ਪਰਮੇਸ਼ਰ ਦੇ ਨਾਮ ਤੋਂ ਹੀਣੇ ਆ। ਮਨਮੁਖ ਕਰਮ ਕਰੇ ਨਹੀਂ ਪਾਏ, ਬਿਨ ਨਾਵੈ ਜਨਮ ਗਵਾਵਣਿਆ, ਸੱਚ ਕਰਨੀ ਸ਼ਬਦ ਹੈ ਸਾਰ। ਜਿਹੜੀ ਕਰਨੀ ਹੈ ਨਾ, ਇਹ ਸ਼ਬਦ ਦੇ ਨਾਲ ਸ੍ਰਿਸ਼ਟ ਬਣੇਗੀ ਜਦੋਂ ਅਸੀਂ ਗੁਰੂ ਦੇ ਸ਼ਬਦ ਨਾਲ ਜੁੜਾਂਗੇ। ਸੱਚ ਕਰਨੀ ਸ਼ਬਦ ਹੈ ਸਾਰ। ਸਾਰ ਦਾ ਅਰਥ ਬਾਣੀ ਦੇ ਵਿੱਚ ਤਿੰਨ ਤਰ੍ਹਾਂ ਹੈ। ਸਾਰ ਗੁਰਬਾਣੀ ਦੇ ਵਿੱਚ ਲੋਹੇ ਨੂੰ ਵੀ ਆਖਿਆ, ਨਾਨਕ ਕਥਨਾ ਕਰੜਾ ਸਾਰ। ਸਾਰ ਦਾ ਅਰਥ ਇੱਥੇ ਸ੍ਰਿਸ਼ਟ ਹੈ। ਇੱਕ ਸਾਰ ਦਾ ਅਰਥ ਹੁੰਦਾ ਇੱਕ ਸਾਰ ਸੰਭਾਲ ਕਰਨੀ। ਇਹ ਤਿੰਨੇ ਸ਼ਬਦ ਬਾਣੀ ਵਿੱਚ ਆਏ। ਇੱਥੇ ਸ਼ਬਦ ਦਾ ਇੱਥੇ ਅਰਥ ਹੈ ਸ੍ਰਿਸ਼ਟ। ਸੱਚ ਕਰਨੀ ਕਦੋਂ ਬਣੇਗੀ? ਸ਼ਬਦ ਹੈ ਸਾਰ। ਪੂਰੇ ਗੁਰ ਪਾਈਐ ਮੋਖ ਦਵਾਰ। ਪੂਰੇ ਗੁਰੂ ਦੀ ਸ਼ਰਨ ਵਿੱਚ ਆ ਕੇ ਮੁਕਤੀ ਦਾ ਦਵਾਰ ਮਿਲਦਾ। ਅਨ ਦਿਨ ਬਾਣੀ ਸ਼ਬਦ ਸੁਣਾਏ। ਹਰ ਵੇਲੇ ਨਿਤਾ ਪ੍ਰਤੀ ਉਹ ਆਪਣੇ ਮਨ ਨੂੰ ਸ਼ਬਦ ਸੁਣਾਉਂਦਾ ਹੈ। ਸੱਚ ਰਾਤੇ ਰੰਗ ਰੰਗਾਵਣਿਆ, ਉਹ ਪਰਮੇਸ਼ਰ ਦੇ ਰੰਗ ਦੇ ਵਿੱਚ ਆਪਣੇ ਆਪ ਨੂੰ ਰੰਗ ਲੈਂਦਾ ਹੈ। ਰਸਨਾ ਹਰ ਰਸ ਰਾਤੀ ਰੰਗ ਲਾਏ। ਇਹ ਸਤਿਗੁਰੂ ਨੇ ਸਾਨੂੰ ਇੰਦਰੇ ਦਿੱਤੇ ਆ, ਇਹਨਾਂ ਦੇ ਨਾਲ ਜਪਣਾ, ਰਸਨਾ ਦੇ ਨਾਲ ਜਪਣਾ। ਰਸਨਾ ਹਰ ਰਸ ਰਾਤੀ ਰੰਗ ਲਾਏ, ਪ੍ਰੇਮ ਪੈਦਾ ਕਰਦੀ ਹੈ। ਮਨ ਤਨ ਮੋਹਿਆ ਸਹਿਜ ਸੁਭਾਏ, ਮਨ ਤਨ ਮੋਹਿਆ ਜਾਂਦਾ, ਆਤਮਿਕ ਡੋਲਤਾ ਮਿਲਦੀ ਹੈ, ਪ੍ਰੇਮ ਮਿਲਦਾ ਹੈ। ਸਹਿਜੇ ਪ੍ਰੀਤਮ ਪਿਆਰਾ ਪਾਇਆ, ਆਤਮਿਕ ਡੋਲਤਾ ਵਿੱਚ ਹੀ ਉਹ ਪ੍ਰੀਤਮ ਪਿਆਰਾ ਮਿਲਦਾ ਹੈ। ਸਹਿਜੇ ਸਹਿਜ ਮਿਲਾਵਣਿਆ, ਜਿਸ ਅੰਦਰ ਰੰਗ ਸੋਈ ਗੁਣ ਗਾਵੇ। ਹੁਣ ਕਿਸੇ ਨੂੰ ਫੜ ਕੇ ਤੁਸੀਂ ਕਹੋ ਪਾਠ ਕਰ ਲਓ, ਕਰ ਸਕਦਾ? ਕਿਸੇ ਨੂੰ ਕਹੋ ਕੀਰਤਨ ਕਰ ਲੈ, ਕਰ ਸਕਦਾ? ਨਹੀਂ ਕਰੇਗਾ, ਨਹੀਂ ਗੁਣ ਗਾ ਸਕਦਾ। ਜਿਹਦੇ ਅੰਦਰ ਪਰਮੇਸ਼ਰ ਪਿਆਰ ਲਾਉਂਦਾ ਕੋਈ ਉਹਦੇ ਗੁਣ ਗਾ ਸਕਦਾ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾਂ ਕੋ ਕਿਰਪਾ ਧਾਰੀ ਸੋ ਸੁਖੀਆ ਧੰਨ ਉਸ ਜਨਮਾ ਨਾਨਕ ਤਿਸ ਬਲਿਹਾਰੀ। ਸਤਿਗੁਰੂ ਕਹਿੰਦੇ ਜਿਸ ਅੰਦਰ ਰੰਗ, ਤੁਹਾਡੇ ਅੰਦਰ ਪ੍ਰੇਮ ਹੈ ਨਾ, ਅੰਦਰ, ਇੱਥੇ ਅੰਦਰ ਦੇ ਵੀ ਰਾਰੇ ਨੂੰ ਸਿਆਰੀ, ਜਿਹੜੇ ਅੰਦਰ ਪ੍ਰੇਮ ਹੈ, ਇੱਕ ਤਾਂ ਬਾਹਰੀ ਪ੍ਰੇਮ ਹੁੰਦਾ ਨਾ, ਜਿਸ ਅੰਦਰ ਰੰਗ ਨਹੀਂ ਤਾਂ ਫਿਰ ਨਾ ਅਰਦਾਸ ਉਹਨਾਂ ਨੂੰ ਚੰਗੀ ਲੱਗਦੀ, ਨਾ ਹੁਕਮਨਾਮਾ ਚੰਗਾ ਲੱਗਦਾ। ਤੇ ਜਿਨ੍ਹਾਂ ਦੇ ਅੰਦਰ ਪ੍ਰੇਮ ਆ ਨੂੰ ਗੁਰੂ ਦੀ ਹਰੇਕ ਗੱਲ ਚੰਗੀ ਲੱਗਦੀ ਆ। ਜਿਸ ਅੰਦਰ ਰੰਗ ਸੋਈ ਗੁਣ ਗਾਵੇ, ਗੁਰ ਕੈ ਸ਼ਬਦ, ਗੁਰੂ ਦੇ ਸ਼ਬਦ ਵਿੱਚ ਜੁੜ ਕੇ ਸਹਿਜੇ ਸੁਖ ਸਮਾਵੇ, ਆਤਮਿਕ ਡੋਲਤਾ ਵਿੱਚ ਸੁੱਖ ਵਿੱਚ ਲੀਨ ਹੋ ਜਾਂਦਾ। ਹਉ ਬਲਿਹਾਰੀ ਸਦਾ ਤਿਨ ਵਿਟੋਂ, ਮੈਂ ਉਹਨਾਂ ਤੋਂ ਸਤਿਗੁਰੂ ਕਹਿੰਦੇ ਹਮੇਸ਼ਾ ਬਲਿਹਾਰ ਜਾਂਦਾ। ਗੁਰ ਸੇਵਾ ਚਿਤ ਲਾਵਣਿਆ, ਜਿਹੜੇ ਗੁਰੂ ਦੀ ਸੇਵਾ ਵਿੱਚ ਆਪਣਾ ਚਿੱਤ ਲਾਉਂਦੇ ਹਨ। ਸੱਚਾ ਸੱਚੋ ਸੱਚ ਪਤੀਜੈ, ਉਹ ਜਿਹੜਾ ਸੱਚਾ ਹੈ ਨਾ, ਉਹ ਸੱਚ ਨਾਲ ਹੀ ਪਤੀਜਦਾ ਹੈ।
ਸੱਚਾ ਸੱਚੋ ਸੱਚ ਪਤੀਜੈ, ਗੁਰ ਪ੍ਰਸਾਦੀ ਅੰਦਰ ਭੀਜੈ। ਗੁਰੂ ਦੀ ਕਿਰਪਾ ਦੇ ਨਾਲ ਉਹਨਾਂ ਦਾ ਅੰਦਰ ਭਿੱਜਦਾ ਹੈ। ਬੈਸ ਸਥਾਨ ਹਰ ਗੁਣ ਗਾਵੇ। ਸਥਾਨ ਮਤਲਬ ਸੋਹਣਾ ਥਾਨ, ਸੋਹਣੀ ਜਗ੍ਹਾ। ਹੁਣ ਇੱਥੋਂ ਸੋਹਣੀ ਜਗ੍ਹਾ ਕਿਹੜੀ ਹੋ ਸਕਦੀ? ਗੁਰੂ ਸੰਗਤ ਤੋਂ ਵੱਡੀ ਜਗ੍ਹਾ ਕਿਹੜੀ ਹੋ ਸਕਦੀ? ਇਹ ਬੈਕੁੰਠ ਹੈ, ਇੱਥੋਂ ਬੜੀ ਹੋਰ ਸੋਹਣੀ ਕੀ ਜਗ੍ਹਾ ਹੋ ਸਕਦੀ ਹੈ ਜਿੱਥੇ ਬੈਠ ਕੇ ਆਪਾਂ ਪ੍ਰਭੂ ਦੇ ਗੁਣ ਗਾ ਰਹੇ ਹਾਂ, ਸੁਣ ਰਹੇ ਹਾਂ। ਬੈਸ ਸਥਾਨ ਹਰ ਗੁਣ ਗਾਵੇ, ਆਪੇ ਕਰ ਸਤ ਮਨਾਵਣਿਆ। ਉਹ ਆਪ ਹੀ ਕਿਰਪਾ ਕਰਕੇ ਉਹ ਸਤ ਜੋ ਪਰਮੇਸ਼ਰ ਅਕਾਲ ਪੁਰਖ ਹੈ ਆਪਣੇ ਆਪ ਨੂੰ ਮਨਾਉਂਦਾ ਹੈ। ਸਭ ਕਹਿੰਦੇ ਜਿਸ ਨੂੰ ਨਦਰ ਕਰੇ ਸੋ ਪਾਏ, ਜਿਹਦੇ ਉੱਪਰ ਕਿਰਪਾ ਕਰਦਾ ਉਹਦੀ ਪ੍ਰਾਪਤੀ ਕਰ ਲੈਂਦਾ। ਗੁਰ ਪ੍ਰਸਾਦੀ ਹਉਮੈ ਜਾਏ, ਗੁਰੂ ਦੀ ਕਿਰਪਾ ਦੇ ਨਾਲ ਉਹਦੀ ਹਉਮੈ ਚਲੇ ਜਾਂਦੀ ਹੈ। ਨਾਨਕ ਨਾਮ ਵਸੇ ਮਨ ਅੰਤਰ, ਉਹਦੇ ਮਨ ਦੇ ਵਿੱਚ ਨਾਮ ਵਸ ਜਾਂਦਾ। ਦਰ ਸੱਚੇ ਸੋਭਾ ਪਾਵਣਿਆ, ਉਹ ਪਰਮੇਸ਼ਰ ਦੇ ਦਰ ਤੇ ਸੋਭਾ ਪ੍ਰਾਪਤ ਕਰਦਾ। ਸਤਿਗੁਰੂ ਕਹਿੰਦੇ ਭਾਈ ਮੈਂ ਤਾਂ ਉਹਨਾਂ ਤੋਂ ਬਲਿਹਾਰ ਜਾਨਾ, ਹਉ ਵਾਰੀ ਜਿਉ ਵਾਰੀ ਨਿਰਭਉ ਮਨ ਵਸਾਵਣਿਆ, ਜਿਨ੍ਹਾਂ ਨੇ ਨਿਰਭਉ ਪਰਮੇਸ਼ਰ ਨੂੰ ਮਨ ਦੇ ਵਿੱਚ ਵਸਾਇਆ। ਮੈਂ ਫਿਰ ਬੇਨਤੀ ਕਰ ਰਿਹਾ, ਸਤਿਗੁਰੂ ਕਹਿੰਦੇ ਹੁਣ ਡਰ ਕਿਉਂ ਕਿ ਸਾਨੂੰ ਸਾਡੇ ਕੋਲ ਸਾਡੇ ਅੰਦਰ ਨਿਰਭਉ ਨਹੀਂ ਹੈ, ਇਸ ਕਰਕੇ ਅਸੀਂ ਡਰਦੇ ਹਾਂ। ਦਿਨਾਂ ਤੋਂ ਵੀ ਡਰਦੇ ਹਾਂ, ਧਾਗਿਆਂ ਤੋਂ ਵੀ ਡਰਦੇ ਹਾਂ, ਤਵੀਤਾਂ ਤੋਂ ਵੀ ਡਰਦੇ ਹਾਂ। ਪਤਾ ਨਹੀਂ ਕਿਹੜਾ ਕਿਹੜਾ ਡਰ ਸਾਡੇ ਜ਼ਿਹਨ ਦੇ ਵਿੱਚ, ਸਾਡੇ ਦਿਲ ਦਿਮਾਗ ਦੇ ਵਿੱਚ ਬੈਠਾ। ਤੇ ਗੁਰੂ ਸਾਹਿਬ ਕਹਿੰਦੇ ਜੇ ਜਿੱਦਣ ਨਿਰਭਉ ਪਰਮੇਸ਼ਰ ਸਾਡੇ ਕੋਲ ਹੋਏਗਾ ਨਾ, ਕਹਿੰਦੇ ਨਿਰਭਉ ਸੰਗ ਤੁਮਾਰੇ ਵਸਤਾ, ਇਹ ਡਰਨ ਕਹਾਂ ਤੇ ਆਇਆ। ਜਦੋਂ ਰੱਬ ਤੇਰੇ ਨਾਲ ਹੈ, ਨਿਰਭਉ ਪਰਮੇਸ਼ਰ ਤੇਰੇ ਨਾਲ ਹੈ, ਫਿਰ ਕਾਹਦਾ ਡਰ ਹੈ? ਡਰ ਹੈ ਨਾ, ਡਰ ਦੇ ਕਾਰਨ ਕਿੰਨਾ ਕੁਛ ਆ। ਡਰ ਦੇ ਨਾਲ ਹੀ ਦੁਕਾਨਾਂ ਖੁੱਲ੍ਹੀਆਂ ਹੋਈਆਂ। ਆਹ ਵਪਾਰ ਜਿਹੜਾ ਹੋ ਰਿਹਾ ਨਾ ਸੰਸਾਰ ਦੇ ਵਿੱਚ, ਇਹ ਡਰ ਦੇ ਕਾਰਨ ਹੀ ਹੈ। ਆਹ ਕਰ ਲਓ, ਆਹ ਕਰ ਲਓ, ਫਲਾਨਾ ਕਰ ਲਓ, ਇੱਕ ਡਰ ਪੈਦਾ ਪੈਦਾ ਹੋ ਗਿਆ। ਅਸੀਂ ਉਹਦੇ ਡਰ ਦੇ ਵਿੱਚ ਰਹਿਣਾ। ਗੁਰੂ ਸਾਹਿਬ ਕਹਿੰਦੇ ਭੈ ਵਿੱਚ ਸਭ ਆਕਾਰ ਹੈ, ਨਿਰਭਉ ਹਰ ਜੀਉ ਸੋਇ। ਉਹਨੂੰ ਜਪਣਾ ਹੈ, ਸਾਰੇ ਡਰ ਖਤਮ ਹੋ ਜਾਣਗੇ। ਕਿੰਨਾ ਸੌਖਾ ਤਰੀਕਾ ਦੱਸਿਆ। ਕਹਿੰਦੇ ਨਿਰਭਉ ਜਪੇ ਸਗਲ ਭਉ ਮਿਟੇ। ਤੇ ਕਿਉਂਕਿ ਡਰ ਪੈਦਾ ਕਰ ਦਿੱਤਾ ਜਾਂਦਾ। ਜਿੱਦਾਂ ਹੁਣ ਬੱਚੇ ਨੂੰ ਕਹਿੰਦੇ, ਬੱਚੇ ਨੂੰ ਡਰਾਇਆ ਜਾਂਦਾ, ਮਾਂ ਡਰਾਉਂਦੀ, ਮਾਂ ਆ ਗਈ, ਸਾਨੂੰ ਨਹੀਂ ਪਤਾ ਮਾਂ ਕੀ ਹੁੰਦੀ ਹੈ, ਤੇ ਬੱਚੇ ਨੂੰ ਡਰਾਈ ਜਾਂਦਾ, ਬੱਚੇ ਦੇ ਦਿਮਾਗ ਦੇ ਵਿੱਚ ਬਿਠਾ ਦਿੱਤਾ, ਆਹ ਫਲਾਨਾ ਚੀਜ਼ ਆ ਗਿਆ, ਉਹ ਫਲਾਨਾ ਆ ਗਿਆ, ਕੋਈ ਚੋਲਾ ਪਾ ਕੇ ਆ ਗਿਆ, ਉਹ ਤੈਨੂੰ ਡਰਾ ਦੇਗਾ। ਇੱਕ ਡਰ ਪੈਦਾ ਕਰ ਦਿੱਤਾ। ਤੇ ਉਹ ਤਾਂ ਨਿਰਭਉ ਤਾਂ ਤੇਰੇ ਅੰਦਰ ਵਸਦਾ ਹੈ, ਜੇ ਤੋਂ ਡਰਨਾ ਉਹ ਤੋਂ ਡਰਿਆ ਕੋਈ ਨਹੀਂ। ਤੇ ਗੁਰੂ ਸਾਹਿਬ ਕਹਿੰਦੇ ਨਿਰਭਉ ਸੰਗ ਤੁਮਾਰੇ ਵਸਦਾ, ਡਰਨ ਕਹਾਂ ਤੇ ਆਇਆ। ਤੇ ਜਿਨ੍ਹਾਂ ਦੇ ਅੰਦਰ ਨਿਰਭਉ ਵਸਦਾ ਹੈ ਨਾ, ਸਾਹਿਬ ਕਹਿੰਦੇ ਗੁਰੂ ਅਮਰਦਾਸ ਜੀ, ਹਉ ਵਾਰੀ ਜਿਉ ਵਾਰੀ ਨਿਰਭਉ ਮਨ ਵਸਾਵਣਿਆ, ਗੁਰ ਕਿਰਪਾ ਤੇ ਹਰ ਨਿਰਭਉ ਧਿਆਇਆ, ਬਿਖ ਭੌਜਲ ਸ਼ਬਦ ਤਰਾਵਣਿਆ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦੇ ਹਾਂ। ਸਾਧ ਸੰਗਤ ਜੀ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।